ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ guru arjan ਸਾਹਿਬ ਜੀ ਦੇ ਸ੍ਰੀ guru granth sahib ਵਿੱਚ raag Bihagra ਵਿੱਚ ਦਰਜ ਸ਼ਬਦ ਤੇ ਗੱਲ ਕਰਾਂਗੇ, dootan sangaria।
ਹਾਂਜੀ, ਬਹੁਤ ਹੀ ਡੂੰਘੇ ਅਰਥਾਂ ਵਾਲਾ ਸ਼ਬਦ ਹੈ।
ਬਿਲਕੁਲ।
ਤੇ ਸਾਡਾ ਮਕਸਦ ਇਹੀ ਹੈ ਕਿ ਇਸ ਸ਼ਬਦ ਦੇ ਸੰਦੇਸ਼ ਨੂੰ ਸਮਝੀਏ।
ਹਾਂ, ਖਾਸ ਕਰਕੇ ਕਿ ਕਿਵੇਂ ਪਰਮਾਤਮਾ ਦਾ ਨਾਮ ਤੇ saadh sangat ਸਾਨੂੰ ਜਿਹੜੇ ਵਿਕਾਰ ਨੇ, ਮਾਇਆ ਦੇ ਬੰਧਨ ਨੇ, ਇਹਨਾਂ ਤੋਂ ਛੁਡਾ ਸਕਦੇ ਨੇ।
ਸਹੀ ਗੱਲ ਹੈ। ਤੇ ਸ਼ੁਰੂਆਤ ਇੱਕ ਬੜੇ ਦਿਲਚਸਪ ਨੁਕਤੇ ਤੋਂ ਕਰਦੇ ਹਾਂ।
ਜੀ।
ਗੁਰੂ ਸਾਹਿਬ ਦੱਸਦੇ ਨੇ ਕਿ ਅਸਲ ਸੁੱਖ, ਅਸਲ ਸ਼ਾਂਤੀ, ਜਿਹਨੂੰ ਸਹਿਜ ਕਹਿੰਦੇ ਆ, ਉਹ ਮਿਲਦੀ ਕਿਵੇਂ ਹੈ।
ਹਾਂਜੀ।
ਸ਼ਬਦ ਦੀ ਜਿਹੜੀ ਰਹਾਉ ਦੀ ਤੁਕ ਹੈ, ਉਹ ਸਾਰੀ ਗੱਲ ਦਾ ਮਤਲਬ ਕੇਂਦਰ ਹੈ।
ਹਾਂਜੀ।
tao main har har kreeya, ਤਉ ਸੁਖ ਸਹਿਜਰੀਆ।
ਹਾਂਜੀ।
ਭਾਵ ਕਿ ਜਦੋਂ ਜਦੋਂ ਮੈਂ ਵਾਹਿਗੁਰੂ ਦਾ ਨਾਮ ਜਪਦੀ ਹਾਂ, ਹਰ ਹਰ ਕਰਦੀ ਹਾਂ, ਉਦੋਂ ਹੀ ਮੈਨੂੰ ਉਹ ਆਤਮਿਕ ਆਨੰਦ ਤੇ ਉਹ ਮਨ ਦੀ ਟਿਕਾਅ ਵਾਲੀ ਸਹਿਜ ਵਾਲੀ ਅਵਸਥਾ ਮਿਲਦੀ ਹੈ।
ਹਾਂ, ਸਿਮਰਨ ਕਰਦਾ, ਹਾਂਜੀ।
ਤਉ ਸੁਖ ਸਹਿਜਰੀਆ। ਤੇ ਇਹ ਸੁੱਖ ਤੇ ਸਹਿਜ ਜਿਹੜੇ ਸ਼ਬਦ ਨੇ, ਇਹਨਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਇਹ ਸਿਰਫ ਦੁਨਿਆਵੀ ਖੁਸ਼ੀ ਨਹੀਂ ਹੈ ਨਾ?
ਨਹੀਂ, ਬਿਲਕੁਲ ਨਹੀਂ। ਸਹਿਜ ਤਾਂ ਮਨ ਦੀ ਉਹ ਅਵਸਥਾ ਹੈ ਜਿੱਥੇ ਕੋਈ ਡੋਲ ਨਹੀਂ, ਕੋਈ ਭਟਕਣਾ ਨਹੀਂ।
ਜੀ।
ਜਿਹੜੀ ਵਿਕਾਰਾਂ ਕਰਕੇ ਬੇਚੈਨੀ ਹੁੰਦੀ ਹੈ, ਉਸ ਤੋਂ ਬਿਲਕੁਲ ਉਲਟ ਇੱਕ ਸ਼ਾਂਤ ਸਥਿਰ ਅਵਸਥਾ।
ਤੇ ਫਿਰ ਗੁਰੂ ਸਾਹਿਬ ਦੱਸਦੇ ਨੇ ਕਿ ਇਸ ਸਹਿਜ ਤੱਕ ਪਹੁੰਚਣ 'ਚ ਰੋਕਾਂ ਬਹੁਤ ਹਨ। ਪਹਿਲਾ ਬੰਦ ਦੇਖੋ, dootan sangaria ਭੁਯੰਗਨ ਬਸਰੀਆ ਅਨੇਕ ਉਪਰੀਆ।
ਹੂੰ
ਇੱਥੇ ਦੂਤਨ ਕੌਣ ਨੇ? ਸਾਡੇ ਅੰਦਰਲੇ ਦੁਸ਼ਮਣ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ।
ਹਾਂਜੀ, ਪੰਜ ਵਿਕਾਰ। ਗੁਰੂ ਸਾਹਿਬ ਕਹਿ ਰਹੇ ਨੇ ਇਹਨਾਂ ਦੀ ਸੰਗਤ ਕਰਨੀ, ਇਹਨਾਂ ਨਾਲ ਰਹਿਣਾ, ਸੰਗਰੀਆ, ਇਹ ਇੰਜ ਹੈ ਜਿਵੇਂ ਆਪਣੇ ਅੰਦਰ ਜ਼ਹਿਰੀਲੇ ਸੱਪ ਭੁਯੰਗਨ ਵਸਾਲੇ ਹੋਣ, ਬਸਰੀਆ।
ਜੀ। ਕਿੰਨਾ ਸਖਤ ਪਰ ਸੱਚਾ ਰੂਪਕ ਹੈ। ਸੱਪ ਵਾਂਗ, ਮਤਲਬ ਕਿੰਨਾ ਖਤਰਾ ਹੈ ਇਹਨਾਂ ਦਾ।
ਬਿਲਕੁਲ। ਤੇ ਕਹਿੰਦੇ ਨੇ ਐਸੇ ਸੰਗਤ ਨੇ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ, ਕਿੰਨੇ ਜੀਵਨ ਬਰਬਾਦ ਕਰ ਦਿੱਤੇ, ਅਨੇਕ ਉਪਰੀਆ।
ਇਹ ਜਿਹੜਾ ਸ਼ਬਦ ਹੈ ਨਾ, ਇਹ ਜ਼ਹਿਰ ਵੱਲ ਇਸ਼ਾਰਾ ਨਹੀਂ ਕਰਦਾ, ਇਹਨਾਂ ਵਿਕਾਰਾਂ ਦੇ ਲੁਕੇ ਹੋਏ ਸੁਭਾਅ ਨੂੰ ਵੀ ਦੱਸਦਾ ਹੈ। ਜਿਵੇਂ ਸੱਪ ਲੁਕ ਕੇ ਅਚਾਨਕ ਵਾਰ ਕਰਦਾ ਹੈ, ਉਸੇ ਤਰ੍ਹਾਂ ਇਹ ਵਿਕਾਰ ਵੀ ਪਤਾ ਨਹੀਂ ਲੱਗਣ ਦਿੰਦੇ ਕਦੋਂ ਸਾਨੂੰ ਡੱਸ ਲੈਂਦੇ ਨੇ।
ਹਾਂ, ਸਹੀ ਗੱਲ ਹੈ। ਅੰਦਰਲੇ ਦੁਸ਼ਮਣ ਬਾਹਰਲਿਆਂ ਤੋਂ ਜ਼ਿਆਦਾ ਖਤਰਨਾਕ।
ਵਾਹ।
ਬਹੁਤ ਡੂੰਘੀ ਗੱਲ ਹੈ। ਅੱਗੇ ਫਿਰ ਗੁਰੂ ਸਾਹਿਬ ਬਾਹਰਲੀ ਖਿੱਚ ਦੀ ਗੱਲ ਕਰਦੇ ਨੇ।
ਹਾਂ।
ਮਿਥਨ ਮੋਹਰੀਆ ਅਨਕੋ ਮੇਰੀਆ ਵਿੱਚ ਘੁੰਮਨ ਕਰੀਆ।
ਹੂੰ।
ਮਿਥਨ ਮੋਹ ਯਾਨੀ ਇਸ ਦੁਨੀਆ ਦਾ, ਮਾਇਆ ਦਾ ਝੂਠਾ ਪਿਆਰ, ਝੂਠਾ ਲਗਾਵ। ਕਹਿੰਦੇ ਨੇ ਬਹੁਤੇ ਲੋਕ ਐਸੇ 'ਚ ਫਸੇ ਪਏ ਨੇ।
ਹਾਂਜੀ, ਪਾਏ ਹੈ।
ਮੋਹਰੀਆ, ਹਾਂ, ਤੇ ਐਸੇ ਕਰਕੇ ਉਹ ਹੋਰ ਚੀਜ਼ਾਂ ਨੂੰ ਅਨਕੋ ਮੇਰਾ, ਮੇਰਾ ਮੇਰੀਆ ਕਹਿਣ ਦੀ ਇੱਕ ਅਜੀਬ ਜਿਹੀ ਦੌੜ 'ਚ ਇਹ ਘੁੰਮਣ ਖਿਰੀਆ ਘੁੰਮਣ ਖਿਰੀਆ ਵਿੱਚ ਪਏ ਹੋਏ ਨੇ, ਕਦੇ ਖਤਮ ਨਹੀਂ ਹੁੰਦੀ।
ਹੂੰ।
ਤੇ ਇਹ ਮੇਰੀਆ ਦੀ ਜਿਹੜੀ ਭਾਵਨਾ ਹੈ ਨਾ, ਮਲਕੀਅਤ ਦੀ, ਇਹ ਬੜੀ ਚਲਾਕ ਹੈ।
ਅੱਛਾ।
ਹਾਂ, ਦੇਖੋ ਜੀ, ਕਈ ਵਾਰ ਇਹ ਸਾਡੇ ਵਿਚਾਰਾਂ ਨਾਲ, ਸਾਡੀ ਆਪਣੀ ਪਹਿਚਾਨ ਨਾਲ, ਮੇਰੇ ਲੋਕ, ਮੇਰਾ ਪਰਿਵਾਰ, ਇਸ ਤਰ੍ਹਾਂ ਜੁੜ ਜਾਂਦੀ ਹੈ।
ਹਾਂਜੀ।
ਹਾਂ, ਤੇ ਇਹੀ ਮੋਹ ਹੈ ਜਿਹੜਾ ਸਾਨੂੰ ਉਸ ਸਹਿਜ ਤੋਂ ਦੂਰ ਰੱਖਦਾ ਹੈ, ਸਾਨੂੰ ਇੱਕ ਬੇਚੈਨ ਦੌੜ ਵਿੱਚ ਫਸਾਈ ਰੱਖਦਾ ਹੈ।
ਬਹੁਤ ਵਧੀਆ ਨੁਕਤਾ ਹੈ ਕਿ ਇਹ ਮੇਰਾ ਮੇਰਾ ਕਿੰਨਾ ਫੈਲ ਸਕਦਾ ਹੈ। ਤੇ ਤੀਸਰਾ ਬੰਦ ਦੇਖੋ, ਉਹ ਇਸ ਜਾਲ ਦੀ ਵਿਸ਼ਾਲਤਾ ਦੱਸਦਾ ਹੈ।
ਸਗਲ ਬਟਰੀਆ ਬਿਰਖ ਇਕ ਤਰੀਆ ਬਹੁ ਬੰਧੈ ਪਰੀਆ।
ਹਾਂਜੀ, ਮਤਲਬ ਸਾਰੇ ਜੀਵ, ਸਗਲ ਬਟਰੀਆ, ਆਪਾਂ ਸਾਰੇ ਇਸ ਜੀਵਨ ਦੇ ਰਾਹੀ ਹਾਂ, ਇੱਕੋ ਹੀ ਸੰਸਾਰ ਰੂਪੀ ਰੁੱਖ ਬਿਰਖ ਇੱਕ ਦੇ ਹੇਠਾਂ ਬੈਠੇ ਹਾਂ, ਇੱਕੋ ਸਾਂਝੀ ਥਾਂ ਤੇ।
ਹਾਂ। ਜੀ। ਹਾਂ।
ਸਾਂਝਾ ਸਫ਼ਰ, ਸਾਂਝੀ ਥਾਂ, ਪਰ ਫਿਰ ਵੀ ਹਰ ਕੋਈ ਆਪੋ ਆਪਣੇ ਮਾਇਆ ਦੇ ਕਈ ਤਰ੍ਹਾਂ ਦੇ ਬੰਧਨਾਂ, ਬਹੁਬੰਧੈ ਵਿੱਚ ਜਕੜਿਆ ਪਿਆ, ਪਰੀਆ।
ਹੂੰ।
ਇੱਥੇ ਨਾ ਇੱਕ ਬੜਾ ਸੂਖਸ਼ਮ ਜਿਹਾ ਪਰ ਮਹੱਤਵਪੂਰਨ ਕੰਟਰਾਸਟ ਹੈ।
ਜੀ।
ਇੱਕ ਪਾਸੇ ਤਾਂ ਸਾਂਝ ਹੈ, ਏਕਤਾ ਦੀ ਸੰਭਾਵਨਾ ਹੈ ਕਿ ਸਾਰੇ ਇੱਕੋ ਰੁੱਖ ਥੱਲੇ ਹਾਂ, ਪਰ ਦੂਜੇ ਪਾਸੇ ਹਰ ਕੋਈ ਆਪਣੇ ਨਿੱਜੀ ਮੋਹ ਦੇ ਜਾਲ 'ਚ ਉਲਝਿਆ ਪਿਆ, ਮਾਇਆ ਦੇ ਬੰਧਨਾਂ ਕਾਰਨ ਵੰਡੇ ਹੋਏ ਹਾਂ, ਇਕੱਠੇ ਵੀ ਹਾਂ ਤੇ ਵੱਖਰੇ ਵੱਖਰੇ ਵੀ।
ਹਾਂਜੀ। ਸਹੀ ਗੱਲ ਹੈ। ਤੇ ਫਿਰ ਇਸ ਜਕੜਨ ਤੋਂ, ਇਸ ਘੁੰਮਣ ਘੇਰੀ ਤੋਂ, ਇਸ ਤੋਂ ਨਿਕਲਣ ਦਾ ਕੋਈ ਰਾਹ ਵੀ ਹੈ?
ਹਾਂ ਬਿਲਕੁਲ, ਗੁਰੂ ਸਾਹਿਬ ਹੱਲ ਵੀ ਦੱਸਦੇ ਨੇ।
ਜੀ।
ਅੰਤ ਵਿੱਚ ਗੁਰੂ ਸਾਹਿਬ ਬਿਲਕੁਲ ਸਾਫ਼ ਕਰ ਦਿੰਦੇ ਨੇ, ਥਿਰ ਸਾਧ ਸਫਰੀਆ ਜਹਾਂ ਕੀਰਤਨ ਹਰੀਆ ਨਾਨਕ ਸਰਨ ਅਰੀਆ।
ਹਾਂਜੀ।
ਕਿ ਇਸ ਸਾਰੇ ਭਟਕਦੇ ਸੰਸਾਰ ਵਿੱਚ ਜੇ ਕੋਈ ਸੱਚਾ ਸਾਥੀ, ਕੋਈ ਸਥਿਰ ਸਹਾਰਾ ਹੈ, ਥਿਰ ਸਹਾਰਾ ਹੈ, ਤਾਂ ਉਹ ਸਾਧ ਸਫਰੀਆ ਹੈ, ਗੁਰਮੁਖਾਂ ਦੀ ਸੰਗਤ।
saadh sangat. ਹਾਂਜੀ।
saadh sangat ਇੱਕ ਅਜਿਹਾ ਮਾਹੌਲ ਦਿੰਦੀ ਹੈ ਜਿੱਥੇ ਨਾਮ ਜਪਣਾ ਸੌਖਾ ਹੋ ਜਾਂਦਾ ਹੈ।
ਹੂੰ।
ਮਨ ਨੂੰ ਉਹ ਟਿਕਾਅ, ਉਹ ਸਥਿਰਤਾ, ਥਿਰ ਮਿਲਦੀ ਹੈ।
ਤੇ ਉਸ ਨਾਲ ਫਿਰ ਸੁੱਖ ਸਹਿਜਰੀਆ ਦੀ ਅਵਸਥਾ ਬਣਦੀ ਹੈ।
ਹਾਂਜੀ ਬਿਲਕੁਲ, ਉਹ ਅਵਸਥਾ ਪ੍ਰਾਪਤ ਕਰਨੀ ਸੰਭਵ ਹੋ ਜਾਂਦੀ ਹੈ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਇਹ ਸ਼ਬਦ ਸਾਨੂੰ ਸਾਡੇ ਅੰਦਰੇ ਬੈਠੇ ਦੁਸ਼ਮਣਾਂ ਯਾਨੀ ਵਿਕਾਰਾਂ ਤੋਂ,
ਹਾਂ, ਤੇ ਬਾਹਰਲੇ ਭਰਮ ਤੋਂ,
ਹਾਂ, ਬਾਹਰਲੇ ਭਰਮ, ਮਾਇਆ ਦੇ ਜਾਲ ਤੋਂ ਸਾਵਧਾਨ ਕਰਦਾ ਹੈ, ਪਰ ਸਿਰਫ ਡਰਾਉਂਦਾ ਨਹੀਂ, ਸਗੋਂ ਇੱਕ ਬਹੁਤ ਹੀ ਸਪਸ਼ਟ ਤੇ ਅਮਲੀ ਰਾਹ ਵੀ ਦੱਸਦਾ ਹੈ
ਕਿ ਪ੍ਰਭੂ ਦਾ ਨਾਮ ਸਿਮਰੋ ਤੇ ਸਾਧ ਸੰਗਤ ਕਰੋ, ਤੇ ਇਸ ਨਾਲ ਹੀ ਅਸਲ ਸ਼ਾਂਤੀ ਤੇ ਉਹ ਸਹਿਜ ਵਾਲੀ ਅਵਸਥਾ ਮਿਲ ਸਕਦੀ ਹੈ।
ਹਾਂ। ਹਾਂਜੀ। ਬਿਲਕੁਲ। ਇਹ ਸਾਰੀ ਵਿਚਾਰ ਤੋਂ ਬਾਅਦ ਨਾ ਇੱਕ ਗੱਲ ਹੋਰ ਸੋਚਣ ਵਾਲੀ ਹੈ ਜੋ ਮੇਰੇ ਮਨ 'ਚ ਆ ਰਹੀ ਹੈ।
ਜੀ ਦੱਸੋ।
ਦੇਖੋ, ਸ਼ਬਦ ਵਿੱਚ ਅੰਦਰੂਨੀ ਲੜਾਈ dootan sangaria ਦੀ ਗੱਲ ਹੈ ਤੇ ਉਸ ਲਈ ਬਾਹਰੀ ਸਹਾਰੇ ਸਾਧ ਸਫਰੀਆ, ਕੀਰਤਨ ਹਰੀਆ।
ਹੂੰ
ਜੇਕਰ ਅਸੀਂ ਇਹਨਾਂ ਅੰਦਰੂਨੀ ਦੁਸ਼ਮਣਾਂ ਨੂੰ, ਜਿਵੇਂ ਗੁਰੂ ਸਾਹਿਬ ਨੇ ਦੱਸਿਆ, ਸੱਚਮੁੱਚ ਪਹਿਚਾਣ ਲਈਏ, ਮਤਲਬ ਸਿਰਫ ਕਿਤਾਬੀ ਗਿਆਨ ਨਹੀਂ, ਸਗੋਂ ਆਪਣੇ ਰੋਜ਼ ਦੇ ਤਜਰਬੇ 'ਚ ਮਹਿਸੂਸ ਕਰੀਏ, ਤਾਂ ਕੀ ਇਸ ਨਾਲ ਸਾਡਾ ਆਪਸੀ ਵਰਤਾਓ, ਸਾਡੇ ਰਿਐਕਸ਼ਨ ਤੇ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਦੇਖਣ ਦਾ ਨਜ਼ਰੀਆ ਬਦਲੇਗਾ ਨਹੀਂ?
ਹੂੰ ਹੂੰ ਹਾਂ, ਬਿਲਕੁਲ ਬਦਲ ਸਕਦਾ।
ਤੇ ਸ਼ਾਇਦ ਫਿਰ ਅਸੀਂ ਦੂਜਿਆਂ 'ਚ ਕਮੀਆਂ ਲੱਭਣ ਦੀ ਬਜਾਏ ਆਪਣੇ ਅੰਦਰਲੇ ਇਹਨਾਂ ਦੂਤਾਂ ਨਾਲ ਲੜਨ ਤੇ ਜ਼ਿਆਦਾ ਧਿਆਨ ਦਈਏ, ਹੈ ਨਾ?
ਬਹੁਤ ਅਹਿਮ ਸਵਾਲ ਹੈ। ਸੋਚਣ ਵਾਲੀ ਗੱਲ ਹੈ ਕਿ ਆਪਣਾ ਫੋਕਸ ਕਿੱਥੇ ਰੱਖਣਾ, ਇਸ ਤੇ ਵਿਚਾਰ ਕਰਨਾ ਬਣਦਾ ਹੈ।
ਹਾਂਜੀ।
ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ।
ਅਗਲੇ ਪੋਡਕਾਸਟ ਵਿੱਚ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।